ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਹਰਸਿਮਰਤ ਰੰਧਾਵਾ ਦੇ ਕਤਲ ਮਾਮਲੇ 'ਚ ਇੱਕ ਵਿਅਕਤੀ ਗ੍ਰਿਫਤਾਰ, ਪੁਲਿਸ ਨੇ ਆਰੋਪੀ ਤੇ ਪਹਿਲੀ ਡਿਗਰੀ ਦਾ ਕਤਲ ਦਾ ਦੋਸ਼ ਲਗਾਇਆ। ਰੈਂਕਿੰਗ 'ਚ ਕੈਨੇਡਾ ਦਾ ਪਾਸਪੋਰਟ ਆਇਆ 8ਵੇਂ ਸਥਾਨ ਤੇ, ਪਿਛਲੇ ਸਾਲ ਸੀ 7ਵੇਂ ਤੇ, ਇਸ ਵਾਰ ਇੱਕ ਪਾਇਦਾਨ ਆਇਆ ਹੇਠਾਂ। ਕੈਨੇਡਾ 'ਚ 5 ਸਾਲਾਂ ਅੰਦਰ 1203 ਭਾਰਤੀਆਂ ਦੀ ਮੌਤ, ਭਾਰਤ ਸਰਕਾਰ ਨੇ ਸੰਸਦ 'ਚ ਮੌਤਾਂ ਦੇ ਅੰਕੜੇ ਕੀਤੇ ਸਾਂਝੇ। ਕੈਨੇਡਾ ਜਾਣ ਦੀਆਂ ਚਾਹਵਾਨ ਕੁੜੀਆਂ ਲਈ ਖੁਸ਼ਖਬਰੀ, ਨਰਸਿੰਗ ਕਰਨ ਵਾਲਿਆਂ ਨੂੰ ਮਿਲੇਗਾ ਸੁਨਹਿਰੀ ਮੌਕਾ। ਹੈਮਿਲਟਨ ਪੁਲਿਸ ਨੇ 21 ਸਾਲਾ ਅੰਤਰਰਾਸ਼ਟਰੀ ਵਿਦਿਆਰਥਣ ਹਰਸਿਮਰਤ ਰੰਧਾਵਾ ਦੀ ਗੋਲੀ ਮਾਰ ਕੇ ਹੱਤਿਆ ਦੇ ਮਾਮਲੇ 'ਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਸ ਉੱਤੇ ਪਹਿਲੀ ਡਿਗਰੀ ਕਤਲ ਦਾ ਦੋਸ਼ ਲਗਾਇਆ ਹੈ। 32 ਸਾਲਾ ਜੈਰਡਨ ਫੋਸਟਰ ਨੂੰ ਮੰਗਲਵਾਰ ਨੂੰ ਓਨਟਾਰੀਓ ਦੇ ਨਿਆਗਰਾ ਫਾਲਜ਼ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇਹ ਗੱਲ ਕਾਰਜਕਾਰੀ ਡਿਟੈਕਟਿਵ ਸਾਰਜੈਂਟ ਡੈਰਿਲ ਰੀਡ ਨੇ ਇੱਕ ਪ੍ਰੈਸ ਵਾਰਤਾ 'ਚ ਦੱਸੀ ਹੈ। ਰੀਡ ਨੇ ਕਿਹਾ ਕਿ ਉਸ ਉੱਤੇ ਕਤਲ ਦੀ ਕੋਸ਼ਿਸ਼ ਦੇ 3 ਦੋਸ਼ ਵੀ ਲਗਾਏ ਗਏ ਨੇ। ਭਾਰਤ ਦੀ ਰਹਿਣ ਵਾਲੀ ਹਰਸਿਮਰਤ ਰੰਧਾਵਾ 17 ਅਪ੍ਰੈਲ ਨੂੰ ਬੱਸ ਸਟਾਪ ਦੇ ਨੇੜੇ ਖੜ੍ਹੀ ਸੀ। ਇੱਕ ਗੋਲੀ ਲੱਗਣ ਤੋਂ ਬਾਅਦ ਉਸਨੇ ਹਸਪਤਾਲ 'ਚ ਦਮ ਤੋੜ ਦਿੱਤਾ ਸੀ। ਉਹ ਬੱਸ ਤੋਂ ਉਤਰੀ ਹੀ ਸੀ ਅਤੇ ਸੜਕ ਪਾਰ ਕਰਨ ਦੀ ਉਡੀਕ ਕਰ ਰਹੀ ਸੀ ਜਦੋਂ ਉਸ ਨੂੰ ਗੋਲੀ ਲੱਗੀ। ਰੀਡ ਨੇ ਕਿਹਾ, ਹਰਸਿਮਰਤ ਇੱਕ ਮਾਸੂਮ ਰਾਹਗੀਰ ਸੀ। ਉਹ ਸਿਰਫ ਇੱਕ ਸਥਾਨਕ ਜਿਮ ਤੋਂ ਘਰ ਜਾਣ ਦੀ ਕੋਸ਼ਿਸ਼ ਕਰ ਰਹੀ ਸੀ ਜਦੋਂ ਉਸ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਰੀਡ ਨੇ ਇਹ ਵੀ ਕਿਹਾ ਕਿ 4 ਕਾਰਾਂ 'ਚ ਘੱਟੋ-ਘੱਟ 7 ਲੋਕ ਇੱਕ ਝਗੜੇ 'ਚ ਸ਼ਾਮਲ ਸਨ, ਜਿਸ ਕਾਰਨ ਗੋਲੀਬਾਰੀ ਹੋਈ। ਪੁਲਿਸ ਵੱਲੋਂ ਕੋਈ ਹੋਰ ਗ੍ਰਿਫਤਾਰੀ ਨਹੀਂ ਕੀਤੀ ਗਈ। ਰੀਡ ਨੇ ਕਿਹਾ ਕਿ ਜਾਂਚ ਅਜੇ ਵੀ ਜਾਰੀ ਹੈ ਤੇ ਅਸੀਂ ਇਸ ਮੌਤ 'ਚ ਸ਼ਾਮਲ ਸਾਰੇ ਲੋਕਾਂ ਦੀ ਪਛਾਣ ਕਰਨ, ਲੱਭਣ ਅਤੇ ਗ੍ਰਿਫਤਾਰ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ। ਦੋਸ਼ੀ ਫੋਸਟਰ ਦੇ ਹੈਮਿਲਟਨ, ਹਾਲਟਨ ਤੇ ਨਿਆਗਰਾ ਖੇਤਰਾਂ ਨਾਲ ਸੰਬੰਧਿਤ ਨੇ। ਉਸਨੇ ਕਿਹਾ ਕਿ ਇਸ ਵਾਰਦਾਤ 'ਚ ਘੱਟੋ-ਘੱਟ 2 ਬੰਦੂਕਾਂ ਸ਼ਾਮਲ ਸਨ ਤੇ ਕਾਰਾਂ ਵਿਚਕਾਰ ਗੋਲੀਆਂ ਚਲਾਈਆਂ ਗਈਆਂ ਸਨ। ਦੱਸ ਦਈਏ ਕਿ ਹਰਸਿਮਰਤ ਮੋਹੌਕ ਕਾਲਜ 'ਚ ਫਿਜ਼ੀਓਥੈਰੇਪੀ ਦੀ ਪੜ੍ਹਾਈ ਕਰ ਰਹੀ ਸੀ। Immigration, Refugees and Citizenship Canada ਨੇ ਐਕਸਪ੍ਰੈਸ ਐਂਟਰੀ ਸਿਸਟਮ ਦੇ ਰਾਹੀਂ ਅਪਲਾਈ ਕਰਨ ਲਈ ਹੋਰ ਸੱਦਾ ਪੱਤਰ ਜਾਰੀ ਕੀਤੇ ਨੇ। ਇਮੀਗ੍ਰੇਸ਼ਨ ਵਿਭਾਗ ਨੇ Canadian Experience Class ਉਮੀਦਵਾਰਾਂ ਲਈ ਇੱਕ ਡਰਾਅ 'ਚ 1000 ITA ਜਾਰੀ ਕੀਤੇ ਨੇ। ਇਸ ਡਰਾਅ 'ਚ ਵਿਚਾਰੇ ਜਾਣ ਲਈ ਇਹ ਜ਼ਰੂਰੀ ਹੈ ਕਿ ਉਮੀਦਵਾਰ ਦਾ ਘੱਟੋ-ਘੱਟ ਵਿਆਪਕ ਰੈਂਕਿੰਗ ਸਿਸਟਮ ਯਾਨੀ ਕਿ CRS score 534 ਹੋਵੇ ਤੇ 3 ਅਗਸਤ 2025 ਨੂੰ ਸਵੇਰੇ 6:22 ਤੇ ਯੂਨੀਵਰਸਲ ਕੋਆਰਡੀਨੇਟਿਡ ਟਾਈਮ ਤੋਂ ਪਹਿਲਾਂ ਇੱਕ ਐਕਸਪ੍ਰੈਸ ਐਂਟਰੀ ਉਮੀਦਵਾਰ ਪ੍ਰੋਫਾਈਲ ਬਣਾਇਆ ਹੋਵੇ। ਇਹ ਐਕਸਪ੍ਰੈਸ ਐਂਟਰੀ ਡਰਾਅ ਮਹੀਨੇ ਦਾ ਦੂਜਾ ਡਰਾਅ ਹੈ ਤੇ 22 ਜੁਲਾਈ ਨੂੰ Health Care and Social Services category based selection, 21 ਜੁਲਾਈ ਨੂੰ ਇੱਕ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਡਰਾਅ ਅਤੇ 8 ਜੁਲਾਈ ਨੂੰ ਇੱਕ Canadian Experience Class draw ਤੋਂ ਬਾਅਦ ਆਇਆ ਹੈ। ਹੁਣ ਤੱਕ IRCC ਨੇ 2025 ਚ ਐਕਸਪ੍ਰੈਸ ਐਂਟਰੀ ਸਿਸਟਮ ਦੇ ਰਾਹੀਂ 50,628 ITA ਜਾਰੀ ਕੀਤੇ ਨੇ। ਇਸ ਸਾਲ ਐਕਸਪ੍ਰੈਸ ਐਂਟਰੀ ਡਰਾਅ ਮੁੱਖ ਤੌਰ ਤੇ PNP ਡਰਾਅ ਤੇ ਕੇਂਦਰਿਤ ਨੇ। ਬਾਕੀ ਐਕਸਪ੍ਰੈਸ ਐਂਟਰੀ ITA CEC ਉਮੀਦਵਾਰਾਂ, ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਉਮੀਦਵਾਰਾਂ ਅਤੇ Express Entry priority occupation categories 'ਚ ਸ਼ਾਮਲ ਉਮੀਦਵਾਰਾਂ ਉੱਤੇ ਫੋਕਸਡ ਹਨ। ਦੁਨੀਆ ਭਰ ਦੇ ਪਾਸਪੋਰਟਾਂ ਦੀ ਦਰਜਾਬੰਦੀ ਕਰਨ ਵਾਲੀ ਸੰਸਥਾ ਹੈਨਲੀ ਪਾਸਪੋਰਟ ਇੰਡੈਕਸ ਨੇ ਦੁਨੀਆ ਭਰ ਦੇ ਪਾਸਪੋਰਟਾਂ ਦੀ 2025 ਦੀ ਨਵੀਂ ਰੈਂਕਿੰਗ ਜਾਰੀ ਕੀਤੀ ਹੈ। ਇਸ ਰੈਂਕਿੰਗ 'ਚ ਸਿੰਗਾਪੁਰ ਪਹਿਲੇ ਨੰਬਰ ਤੇ, ਜਦਕਿ ਜਾਪਾਨ ਤੇ ਦੱਖਣੀ ਕੋਰੀਆ ਦੂਜੇ ਨੰਬਰ ਤੇ ਨੇ। ਸਿੰਗਾਪੁਰ ਦੇ ਨਾਗਰਿਕ 193 ਦੇਸ਼, ਜਦਕਿ ਜਾਪਾਨ ਅਤੇ ਦੱਖਣੀ ਕੋਰੀਆ ਦੇ ਨਾਗਰਿਕ 190 ਦੇਸ਼ਾਂ ਦੇ ਵਿੱਚ ਵੀਜ਼ਾ ਮੁਕਤ ਯਾਤਰਾ ਕਰ ਸਕਦੇ ਨੇ। ਇਸੇ ਤਰ੍ਹਾਂ ਆਸਟ੍ਰੇਲੀਆ ਦੇ ਪਾਸਪੋਰਟ ਧਾਰਕਾਂ ਕੋਲ ਸੰਸਾਰ ਦੇ 185 ਮੁਲਕਾਂ 'ਚ ਬਿਨਾਂ ਵੀਜ਼ਾ ਜਾਣ ਦੀ ਸਹੂਲਤ ਪ੍ਰਾਪਤ ਹੈ। ਇਸ ਰੈਂਕਿੰਗ 'ਚ ਕੈਨੇਡਾ ਨੂੰ 8ਵਾਂ ਸਥਾਨ ਮਿਲਿਆ ਹੈ। ਹਾਲਾਂਕਿ ਕੈਨੇਡਾ ਪਿਛਲੇ ਸਾਲ ਦੇ ਮੁਕਾਬਲੇ ਇੱਕ ਪਾਇਦਾਨ ਹੇਠਾਂ ਆਇਆ ਹੈ, ਕਿਉਂਕਿ 2024 'ਚ ਇਸ ਇੰਡੈਕਸ 'ਚ ਕੈਨੇਡਾ ਦਾ ਰੈਂਕ 7ਵਾਂ ਸੀ। Denmark, Finland, France, Germany, Ireland, Italy, Spain ਤੀਜੇ ਨੰਬਰ ਤੇ ਨੇ, ਜਿਨ੍ਹਾਂ ਨੂੰ 189 ਦੇਸ਼ਾਂ 'ਚ ਬਿਨਾਂ ਵੀਜ਼ਾ ਯਾਤਰਾ ਕਰਨ ਦੀ ਪਰਮਿਸ਼ਨ ਹੈ। ਚੌਥੇ ਨੰਬਰ ਤੇ Austria, Belgium, Luxembourg, Netherland, Norway, ਪੁਰਤਗਾਲ ਤੇ ਸਵੀਡਨ ਨੇ, ਜਿੱਥੋਂ ਦੇ ਨਾਗਰਿਕ 188 ਦੇਸ਼ਾਂ 'ਚ ਬਿਨਾਂ ਵੀਜ਼ਾ ਜਾ ਸਕਦੇ ਨੇ। ਗ੍ਰੀਸ, ਨਿਊਜ਼ੀਲੈਂਡ ਤੇ ਸਵਿਟਜ਼ਰਲੈਂਡ ਪੰਜਵੇਂ ਨੰਬਰ ਤੇ ਨੇ, ਜੋ ਕਿ 187 ਦੇਸ਼ਾਂ 'ਚ ਜਾ ਸਕਦੇ ਨੇ। ਇਸੇ ਤਰ੍ਹਾਂ ਯੂਕੇ 6ਵੇਂ ਨੰਬਰ ਤੇ ਹੈ, ਜਿੱਥੋਂ ਦੇ ਪਾਸਪੋਰਟ ਧਾਰਕ 186 ਦੇਸ਼ਾਂ ਦੇ ਵਿੱਚ ਜਾ ਸਕਦੇ ਨੇ। ਆਸਟ੍ਰੇਲੀਆ, ਚੈਕੀਆ, ਹੰਗਰੀ, ਮਾਲਟਾ, ਪੋਲੈਂਡ 7ਵੇਂ ਨੰਬਰ ਤੇ ਨੇ ਤੇ ਇੱਥੋਂ ਦੇ ਨਾਗਰਿਕ 185 ਦੇਸ਼ਾਂ 'ਚ ਜਾ ਸਕਦੇ ਨੇ। ਕੈਨੇਡਾ ਐਸਟੋਨੀਆ, UAE ਦੇ ਨਾਲ ਸਾਂਝੇ ਰੂਪ ਦੇ ਵਿੱਚ 8ਵੇਂ ਸਥਾਨ ਤੇ ਹੈ। ਕ੍ਰੋਸ਼ੀਆ, ਲੈਟਵੀਆ, ਸਲੋਵਾਕੀਆ, ਸਲੋਵੇਨੀਆ 9ਵੇਂ ਸਥਾਨ ਤੇ ਨੇ। 10ਵੇਂ ਨੰਬਰ ਤੇ ਆਈਸਲੈਂਡ, ਲਿਥੂਨੀਆ, ਯੂਨਾਈਟਿਡ ਸਟੇਟਸ ਹਨ, ਜੋ ਕਿ 182 ਦੇਸ਼ਾਂ ਦੇ ਵਿੱਚ ਯਾਤਰਾ ਕਰ ਸਕਦੇ ਨੇ। ਸਟੈਟਿਸਟਿਕਸ ਕੈਨੇਡਾ ਨੇ ਸ਼ੁੱਕਰਵਾਰ ਨੂੰ ਰਿਪੋਰਟ ਦਿੱਤੀ ਹੈ ਕਿ ਕੈਨੇਡੀਅਨ ਅਰਥ ਵਿਵਸਥਾ ਨੇ ਜੁਲਾਈ 'ਚ 40,000 ਤੋਂ ਵੱਧ ਨੌਕਰੀਆਂ ਗਵਾ ਦਿੱਤੀਆਂ, ਜਿਸ ਨਾਲ ਰੁਜ਼ਗਾਰ ਪ੍ਰਾਪਤ ਲੋਕਾਂ ਦਾ ਹਿੱਸਾ 8 ਮਹੀਨਿਆਂ ਦੇ ਹੇਠਲੇ ਪੱਧਰ ਤੇ ਆ ਗਿਆ ਹੈ। ਏਜੰਸੀ ਨੇ ਕਿਹਾ ਕਿ ਹਾਲਾਂਕਿ ਬੇਰੁਜ਼ਗਾਰੀ ਦਰ ਸਥਿਰ ਰਹੀ ਹੈ, ਪਰ 6.9% ਦੇ ਕਈ ਸਾਲਾਂ ਦੇ ਉੱਚ ਪੱਧਰ ਤੇ ਪਹੁੰਚੀ ਹੈ। ਅਰਥ ਵਿਵਸਥਾ ਨੇ ਜੁਲਾਈ ਦੇ ਵਿੱਚ 40,800 ਨੌਕਰੀਆਂ ਘਟਾ ਦਿੱਤੀਆਂ, ਜਦਕਿ ਜੂਨ 'ਚ 83,000 ਨੌਕਰੀਆਂ ਦਾ ਸ਼ੁੱਧ ਵਾਧਾ ਹੋਇਆ, ਜਿਸ ਨਾਲ ਰੁਜ਼ਗਾਰ ਦਰ ਜਾਂ ਕੁੱਲ ਕੰਮ ਕਰਨ ਵਾਲੀ ਉਮਰ ਦੀ ਆਬਾਦੀ ਚੋਂ ਰੁਜ਼ਗਾਰ ਪ੍ਰਾਪਤ ਲੋਕਾਂ ਦੀ ਫੀਸਦ 60.7% ਹੋ ਗਈ ਹੈ। ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਮਹਾਮਾਰੀ ਤੋਂ ਬਾਅਦ ਰੁਜ਼ਗਾਰ ਦਰ ਸਭ ਤੋਂ ਘੱਟ ਸੀ ਅਤੇ ਨੌਕਰੀਆਂ ਦਾ ਨੁਕਸਾਨ ਸਥਾਈ ਕਰਮਚਾਰੀਆਂ 'ਚ ਕੇਂਦਰਿਤ ਸੀ। ਵਿਸ਼ਲੇਸ਼ਕ ਉਮੀਦ ਕਰ ਰਹੇ ਨੇ ਕਿ ਅਰਥ ਵਿਵਸਥਾ ਦੇ ਵਿੱਚ 13,500 ਨੌਕਰੀਆਂ ਜੁੜਨਗੀਆਂ ਅਤੇ ਬੇਰੁਜ਼ਗਾਰੀ ਦਰ 7% ਤੱਕ ਵਧ ਜਾਵੇਗੀ। BMO ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਕਿਹਾ ਹੈ ਕਿ ਅੰਤਿਮ ਅੰਕੜੇ ਤੀਜੀ ਤਿਮਾਹੀ ਦੀ ਕਮਜ਼ੋਰ ਸ਼ੁਰੂਆਤ ਦਰਸਾਉਂਦੇ ਨੇ। ਇਹ ਗਿਰਾਵਟ ਮੁੱਖ ਤੌਰ ਤੇ ਇੱਕ ਸਮੂਹ ਜੋ ਮੌਜੂਦਾ ਆਰਥਿਕ ਮਾਹੌਲ 'ਚ ਕੰਮ ਲੱਭਣ ਲਈ ਸੰਘਰਸ਼ ਕਰ ਰਿਹਾ ਹੈ, 15 ਤੋਂ 24 ਸਾਲ ਦੀ ਉਮਰ ਦੇ ਨੌਜਵਾਨਾਂ 'ਚ ਨੌਕਰੀਆਂ ਦੇ ਨੁਕਸਾਨ ਕਾਰਨ ਹੋਈ। ਉਹਨਾਂ ਦੀ ਰੁਜ਼ਗਾਰ ਦਰ 53.6% ਤੱਕ ਡਿੱਗ ਗਈ, ਜੋ ਕਿ ਮਹਾਮਾਰੀ ਨੂੰ ਛੱਡ ਕੇ ਨਵੰਬਰ 1998 ਤੋਂ ਬਾਅਦ ਸਭ ਤੋਂ ਘੱਟ ਹੈ। ਪਿਛਲੇ ਮਹੀਨੇ ਸਭ ਤੋਂ ਵੱਧ ਪ੍ਰਭਾਵਿਤ ਖੇਤਰਾਂ 'ਚ ਸੂਚਨਾ, ਸੱਭਿਆਚਾਰ ਅਤੇ ਮਨੋਰੰਜਨ ਉਦਯੋਗ ਸ਼ਾਮਲ ਸਨ, ਜਿਨ੍ਹਾਂ ਨੇ 29,000 ਨੌਕਰੀਆਂ ਗੁਆ ਦਿੱਤੀਆਂ, ਜਦਕਿ ਉਸਾਰੀ ਨੇ 22,000 ਨੌਕਰੀਆਂ ਗੁਆ ਦਿੱਤੀਆਂ ਅਤੇ ਕਾਰੋਬਾਰ, ਇਮਾਰਤ ਅਤੇ ਸਹਾਇਤਾ ਸੇਵਾਵਾਂ ਨੇ 19,000 ਨੌਕਰੀਆਂ ਗੁਆ ਦਿੱਤੀਆਂ, ਜਦਕਿ ਆਵਾਜਾਈ ਅਤੇ ਵੇਅਰਹਾਊਸਿੰਗ ਨੇ 26,000 ਨੌਕਰੀਆਂ ਦੇ ਵਾਧੇ ਨਾਲ ਲਾਭ ਪ੍ਰਾਪਤ ਕੀਤਾ। 2020 ਤੋਂ 2024 ਤੱਕ 5 ਸਾਲਾਂ ਦੀ ਮਿਆਦ 'ਚ ਕੈਨੇਡਾ 'ਚ ਕੁੱਲ 1203 ਭਾਰਤੀ ਨਾਗਰਿਕਾਂ ਦੀ ਮੌਤ ਹੋਈ ਅਤੇ ਇਨ੍ਹਾਂ 'ਚੋਂ ਜ਼ਿਆਦਾਤਰ ਮੌਤਾਂ ਬੁਢਾਪੇ ਜਾਂ ਬਿਮਾਰੀ ਵਰਗੇ ਕੁਦਰਤੀ ਕਾਰਨਾਂ ਕਰਕੇ ਹੀ ਹੋਈਆਂ ਨੇ। ਭਾਰਤ ਸਰਕਾਰ ਨੇ ਸੰਸਦ 'ਚ ਇਹ ਜਾਣਕਾਰੀ ਦਿੱਤੀ ਹੈ। ਇਸ ਤੋਂ ਇਲਾਵਾ ਇਸ ਸਮੇਂ ਦੌਰਾਨ ਵਿਦੇਸ਼ ਮੰਤਰਾਲੇ ਦੀ ਸਹਾਇਤਾ ਨਾਲ 757 ਭਾਰਤੀਆਂ ਦੀਆਂ ਅਸਥੀਆਂ ਜਾਂ ਰਾਖ ਨੂੰ ਕੈਨੇਡਾ ਤੋਂ ਸਫਲਤਾਪੂਰਵਕ ਭਾਰਤ ਲਿਆਂਦਾ ਗਿਆ। ਰਾਜ ਸਭਾ 'ਚ ਇੱਕ ਸਵਾਲ ਦੇ ਲਿਖਤੀ ਜਵਾਬ 'ਚ ਵਿਦੇਸ਼ ਰਾਜ ਮੰਤਰੀ ਕੀਰਤੀ ਵਰਧਨ ਸਿੰਘ ਨੇ ਇਹ ਜਾਣਕਾਰੀ ਦਿੱਤੀ। ਵਿਦੇਸ਼ ਮੰਤਰਾਲੇ ਨੂੰ ਪਿਛਲੇ 5 ਸਾਲਾਂ 'ਚ ਕੈਨੇਡਾ 'ਚ ਮਰਨ ਵਾਲੇ ਭਾਰਤੀ ਨਾਗਰਿਕਾਂ ਦੀ ਗਿਣਤੀ ਅਤੇ ਅਧਿਕਾਰਤ ਰਿਕਾਰਡ ਅਨੁਸਾਰ ਇਨ੍ਹਾਂ ਮੌਤਾਂ ਦੇ ਕਾਰਨਾਂ ਬਾਰੇ ਪੁੱਛਿਆ ਗਿਆ ਸੀ। ਮੰਤਰੀ ਕੀਰਤੀ ਵਰਧਨ ਨੇ ਕਿਹਾ ਕਿ ਮੰਤਰਾਲੇ ਕੋਲ ਉਪਲਬਧ ਜਾਣਕਾਰੀ ਅਨੁਸਾਰ 2020 ਤੋਂ 2024 ਤੱਕ 5 ਸਾਲਾਂ ਦੀ ਮਿਆਦ 'ਚ ਕੈਨੇਡਾ 'ਚ ਕੁੱਲ 1203 ਭਾਰਤੀ ਨਾਗਰਿਕਾਂ ਦੀ ਮੌਤ ਹੋਈ ਹੈ। ਜ਼ਿਆਦਾਤਰ ਮੌਤਾਂ ਬੁਢਾਪੇ ਜਾਂ ਬਿਮਾਰੀ ਵਰਗੇ ਕੁਦਰਤੀ ਕਾਰਨਾਂ ਕਰਕੇ ਹੋਈਆਂ। ਦੁਰਘਟਨਾਵਾਂ, ਹਿੰਸਾ, ਖੁਦਕੁਸ਼ੀਆਂ ਤੇ ਕਤਲਾਂ ਕਾਰਨ ਗੈਰ ਕੁਦਰਤੀ ਮੌਤਾਂ ਵੀ ਹੋਈਆਂ ਨੇ। ਆਪਣੇ ਜਵਾਬ 'ਚ ਸਿੰਘ ਨੇ ਸਾਲ ਦਰ ਸਾਲ ਅਜਿਹੀਆਂ ਮੌਤਾਂ ਦੀ ਗਿਣਤੀ ਬਾਰੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਕਿਹਾ ਕਿ 2020 'ਚ 120 ਮੌਤਾਂ, 2021 'ਚ 160, 2022 'ਚ 198, 2023 'ਚ 336 ਅਤੇ 2024 'ਚ 389 ਮੌਤਾਂ ਹੋਈਆਂ। ਉਹਨਾਂ ਇਹ ਵੀ ਕਿਹਾ ਕਿ ਭਾਰਤ ਸਰਕਾਰ ਭਾਰਤੀ ਨਾਗਰਿਕਾਂ ਦੀਆਂ ਮ੍ਰਿਤਕ ਦੇਹਾਂ ਨੂੰ ਲਿਆਉਣ ਨਾਲ ਸੰਬੰਧਿਤ ਮੁੱਦਿਆਂ ਨੂੰ ਹੱਲ ਕਰਨ ਨੂੰ ਉੱਚ ਤਰਜੀਹ ਦਿੰਦੀ ਹੈ। ਸਿੰਘ ਨੇ ਕਿਹਾ ਕਿ ਵਿਦੇਸ਼ ਮੰਤਰਾਲੇ ਕੋਲ ਵਿਦੇਸ਼ਾਂ 'ਚ ਸਾਰੇ ਮਿਸ਼ਨਾਂ ਜਾਂ ਪੋਰਟਾਂ ਨਾਲ ਤਾਲਮੇਲ ਕਰਨ ਲਈ ਇੱਕ ਚੰਗੀ ਤਰ੍ਹਾਂ ਸਥਾਪਿਤ ਵਿਧੀ ਹੈ, ਤਾਂ ਜੋ ਮੁਸੀਬਤ 'ਚ ਫਸੇ ਭਾਰਤੀ ਨਾਗਰਿਕਾਂ ਦੀ ਸਹਾਇਤਾ ਕੀਤੀ ਜਾ ਸਕੇ, ਜਿਸ ਵਿੱਚ ਮੌਤ, ਸਥਾਨਕ ਸੰਸਕਾਰ ਜਾਂ ਦਫਨਾਉਣ ਜਾਂ ਮ੍ਰਿਤਕ ਦੇਹਾਂ ਨੂੰ ਉਹਨਾਂ ਦੇ ਜੱਦੀ ਸ਼ਹਿਰਾਂ 'ਚ ਭੇਜਣ ਅਤੇ ਬੀਮਾ ਜਾਂ ਮੁਆਵਜ਼ੇ ਦੇ ਦਾਅਵਿਆਂ ਦਾ ਨਿਪਟਾਰਾ ਕਰਨਾ ਸ਼ਾਮਲ ਹੈ।
ਕੈਨੇਡਾ ਜਾਣ ਦੀਆਂ ਚਾਹਵਾਨ ਕੁੜੀਆਂ ਲਈ ਖੁਸ਼ਖਬਰੀ ਹੈ। ਜੇ ਤੁਸੀਂ ਨਰਸਿੰਗ ਕੀਤੀ ਹੈ ਜਾਂ ਕਰ ਰਹੇ ਹੋ ਤਾਂ ਤੁਹਾਨੂੰ ਇੱਕ ਸੁਨਹਿਰੀ ਮੌਕਾ ਮਿਲਣ ਵਾਲਾ ਹੈ। ਦਰਅਸਲ ਨਰਸਿੰਗ ਦਾਖਲਾ ਵਧਾਉਣ ਲਈ ਹੁਣ ਕੈਨੇਡਾ ਦੇ ਓਨਟਾਰੀਓ ਸੂਬੇ ਦੀ ਸਰਕਾਰ 56.8 ਮਿਲੀਅਨ ਡਾਲਰ ਖਰਚ ਕਰੇਗੀ। ਫੋਰਡ ਸਰਕਾਰ ਨੂੰ 2029 ਤੱਕ 2200 ਨਰਸਾਂ ਨੂੰ ਸਿਹਤ ਮੁਲਾਜ਼ਮਾਂ 'ਚ ਸ਼ਾਮਲ ਕਰਨ ਦੀ ਉਮੀਦ ਹੈ। ਸਰਕਾਰ ਆਪਣੇ ਸੂਬੇ 'ਚ ਬਜ਼ੁਰਗਾਂ ਦੀ ਤੇ ਆਮ ਲੋਕਾਂ ਦੀ ਦੇਖਭਾਲ ਨੂੰ ਵਧੀਆ ਤੇ ਯਕੀਨੀ ਬਣਾਉਣ ਲਈ ਨਰਸਾਂ ਦੀ ਭਰਤੀ ਵੱਲ ਧਿਆਨ ਦੇ ਰਹੀ ਹੈ। ਘਰ ਬੈਠੇ ਬਜ਼ੁਰਗਾਂ ਨੂੰ ਨਰਸਾਂ ਮੁਹੱਈਆ ਕਰਵਾਈਆਂ ਜਾ ਸਕਣ ਤੇ ਵੇਟਿੰਗ ਦਾ ਸਮਾਂ ਵੀ ਘਟੇ, ਇਹ ਇਸ ਯੋਜਨਾ ਦਾ ਮਕਸਦ ਹੈ।
ਫੋਰਡ ਸਰਕਾਰ ਨੇ ਸੂਬੇ ਭਰ ਦੇ ਕਾਲਜਾਂ ਤੇ ਯੂਨੀਵਰਸਿਟੀਆਂ 'ਚ ਨਰਸਿੰਗ ਸੀਟਾਂ ਦਾ ਵਿਸਥਾਰ ਕਰਨ ਲਈ 56.8 ਮਿਲੀਅਨ ਡਾਲਰ ਦੇ ਨਵੇਂ ਖਰਚ ਦਾ ਐਲਾਨ ਕੀਤਾ ਹੈ, ਜਿਸ ਦਾ ਉਦੇਸ਼ 2029 ਤੱਕ 2200 ਨਰਸਾਂ ਨੂੰ ਜੋੜਨਾ ਹੈ। ਸਿਹਤ ਮੰਤਰੀ ਸਿਲਵੀਆ ਜੋਨਸ ਨੇ ਨਿਊਜ਼ ਕਾਨਫਰੰਸ 'ਚ ਆਖਿਆ ਕਿ ਓਂਟਾਰੀਓ ਸਰਕਾਰ ਮਰੀਜ਼ਾਂ ਤੇ ਉਹਨਾਂ ਦੇ ਪਰਿਵਾਰਾਂ ਲਈ ਦੇਖਭਾਲ ਨਾਲ ਜੁੜਨਾ ਆਸਾਨ ਬਣਾਉਣ ਲਈ ਦਲੇਰਾਨਾ ਤੇ ਨਵੀਨਤਾਕਾਰੀ ਕਾਰਵਾਈ ਕਰ ਰਹੀ ਹੈ। ਨਰਸਿੰਗ ਸਟਾਫਿੰਗ ਪੱਧਰ ਕਈ ਸਾਲਾਂ ਤੋਂ ਸੂਬੇ 'ਚ ਵਿਵਾਦ ਦਾ ਕਾਰਨ ਰਿਹਾ ਹੈ। ਇਸ ਗਰਮੀਆਂ ਦੇ ਸ਼ੁਰੂ 'ਚ ਸੈਂਕੜੇ ਨਰਸਾਂ ਨੇ ਓਂਟਾਰੀਓ ਦੇ ਕਈ ਹਸਪਤਾਲਾਂ ਦੇ ਬਾਹਰ ਰੈਲੀ ਕੀਤੀ ਤਾਂ ਜੋ ਸੀਈਓਜ਼ ਤੋਂ ਸੂਬੇ ਭਰ ਵਿੱਚ ਸਟਾਫਿੰਗ ਪੱਧਰ 'ਚ ਸੁਧਾਰ ਦੀ ਮੰਗ ਕੀਤੀ ਜਾ ਸਕੇ। ਓਂਟਾਰੀਓ ਨਰਸਾਂ ਐਸੋਸੀਏਸ਼ਨ ਨੇ ਸੂਬੇ ਭਰ ਦੇ ਵਿੱਚ 25,000 ਰਜਿਸਟਰਡ ਨਰਸਾਂ ਦੀ ਘਾਟ ਦਾ ਹਵਾਲਾ ਦਿੱਤਾ। ਸਰਕਾਰ ਨੇ ਪਿਛਲੇ ਸਾਲ ਅਨੁਮਾਨ ਲਗਾਇਆ ਸੀ ਕਿ ਓਂਟਾਰੀਓ ਨੂੰ 2032 ਤੱਕ 33,200 ਹੋਰ ਨਰਸਾਂ ਤੇ 50,853 ਹੋਰ ਨਿੱਜੀ ਸਹਾਇਤਾ ਕਰਮਚਾਰੀਆਂ ਦੀ ਲੋੜ ਪਵੇਗੀ, ਨਹੀਂ ਤਾਂ ਨਰਸਿੰਗ ਦੀ ਘਾਟ ਹੋਰ ਵੀ ਵੱਧ ਜਾਵੇਗੀ। ਜੋਨਸ ਨੇ ਆਖਿਆ ਹੈ ਕਿ ਖਾਸ ਕਰਕੇ ਪੀਲ ਖੇਤਰ ਦੇ ਵਿੱਚ ਤਰੱਕੀ ਹੋਈ ਹੈ। ਉਸਨੇ ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੁਆਰਾ ਬਰੈਂਪਟਨ 'ਚ ਖੋਲ੍ਹੇ ਗਏ ਨਵੇਂ ਮੈਡੀਕਲ ਸਕੂਲ ਦੇ ਨਾਲ-ਨਾਲ ਨਵੇਂ ਪੀਲ ਮੈਮੋਰੀਅਲ ਹਸਪਤਾਲ ਦੇ ਨਿਰਮਾਣ ਤੇ ਵੀ ਚਾਨਣਾ ਪਾਇਆ ਹੈ। ਕਾਲਜਿਸ, ਯੂਨੀਵਰਸਿਟੀਜ਼, ਖੋਜ ਉੱਤਮਤਾ ਅਤੇ ਸੁਰੱਖਿਆ ਮੰਤਰੀ ਨੋਲਨ ਕੁਇਨ ਨੇ ਨਿਊਜ਼ ਕਾਨਫਰੰਸ ਦੇ ਵਿੱਚ ਆਖਿਆ ਹੈ ਕਿ ਓਂਟਾਰੀਓ ਨਿੱਜੀ ਸਹਾਇਤਾ ਕਰਮਚਾਰੀਆਂ ਤੇ ਰਜਿਸਟਰਡ ਪ੍ਰੈਕਟੀਕਲ ਨਰਸਾਂ ਦੀ ਮਦਦ ਲਈ ਆਪਣੇ ਆਨਲਾਈਨ ਨਰਸਿੰਗ ਸਿਖਲਾਈ ਪ੍ਰੋਗਰਾਮ ਦਾ ਵਿਸਥਾਰ ਵੀ ਕਰੇਗਾ, ਜੋ BScN ਪ੍ਰਾਪਤ ਕਰਨਾ ਚਾਹੁੰਦੇ ਨੇ। ਕੁਇਨ ਮੁਤਾਬਿਕ ਵੱਧ ਰਹੇ ਭਾਈਚਾਰਿਆਂ 'ਚ ਸ਼ਾਨਦਾਰ ਦੇਖਭਾਲ ਪ੍ਰਦਾਨ ਕਰਨ ਵਾਸਤੇ ਓਂਟਾਰੀਓ ਨੂੰ ਹੋਰ ਨਰਸਾਂ ਦੀ ਲੋੜ ਹੈ। ਉਨ੍ਹਾਂ ਆਖਿਆ ਹੈ ਕਿ ਇਹਨਾਂ ਫਲੈਕਸੀਬਲ ਆਪਸ਼ਨਸ ਦਾ ਮਤਲਬ ਹੈ ਕਿ ਹੋਰ ਨਰਸਾਂ ਕਾਰਜਬਲ ਛੱਡੇ ਬਿਨਾਂ ਆਪਣੇ ਹੁਨਰ ਨੂੰ ਅਪਗ੍ਰੇਡ ਕਰ ਸਕਦੀਆਂ ਨੇ। ਨਰਸਾਂ ਸਿਹਤ ਸੰਭਾਲ ਪ੍ਰਣਾਲੀ 'ਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਨੇ। ਛੋਟੇ ਭਾਈਚਾਰਿਆਂ ਦੇ ਕਾਲਜਿਸ ਅਤੇ ਯੂਨੀਵਰਸਿਟੀਜ਼ ਦੇ ਵਿੱਚ ਨਰਸਿੰਗ ਦਾਖਲੇ ਨੂੰ ਵਧਾਉਣ ਲਈ ਸਰਕਾਰ ਨੇ 2023 'ਚ ਇੱਕ ਸਿੱਖੋ ਅਤੇ ਇੱਥੇ ਰਹੋ ਗ੍ਰਾਂਟ ਸ਼ੁਰੂ ਕੀਤੀ ਸੀ, ਜਿਸ 'ਚ ਪੂਰੇ ਸੂਬੇ 'ਚ ਨਰਸਿੰਗ ਵਿਦਿਆਰਥੀਆਂ ਲਈ ਟਿਊਸ਼ਨ ਤੇ ਸਕੂਲ ਫੀਸਾਂ ਨੂੰ ਕਵਰ ਕਰਨ ਲਈ 96 ਮਿਲੀਅਨ ਡਾਲਰ ਸ਼ਾਮਿਲ ਕੀਤੇ ਗਏ ਸਨ। ਕਾਬਿਲ ਗੌਰ ਹੈ ਕਿ ਸੂਬਾ ਯੂਨੀਵਰਸਿਟੀਜ਼ ਨੂੰ ਕਲੀਨਿਕਲ ਨਰਸਿੰਗ ਸਪਲਾਈ ਤੇ ਲੈਬ ਉਪਕਰਨ ਖਰੀਦਣ 'ਚ ਮਦਦ ਕਰਨ ਲਈ 7.5 ਮਿਲੀਅਨ ਡਾਲਰ ਵਾਧੂ ਖਰਚ ਕਰ ਰਿਹਾ ਹੈ।
ਕੈਨੇਡਾ 'ਚ 4 ਮਹੀਨੇ ਤੋਂ ਲਾਪਤਾ ਪੰਜਾਬੀ ਨੌਜਵਾਨ ਦੀ ਲਾਸ਼ ਵੈਲੀ ਰਿਵਰ 'ਚੋਂ ਬਰਾਮਦ ਕੀਤੀ ਗਈ ਹੈ। ਵਿਨੀਪੈਗ ਦੇ 23 ਸਾਲਾ ਮੰਚਲਪ੍ਰੀਤ ਸਿੰਘ ਨੂੰ ਆਖਰੀ ਵਾਰ 28 ਮਾਰਚ ਦੀ ਸ਼ਾਮ ਫੋਰਟ ਰਿਚਮੰਡ ਇਲਾਕੇ 'ਚ ਦੇਖਿਆ ਗਿਆ ਤੇ ਉਸ ਦੀ ਭਾਲ 'ਚ ਜੁਟੀ ਪੁਲਿਸ ਨੇ ਲੋਕਾਂ ਤੋਂ ਮਦਦ ਵੀ ਮੰਗੀ। 5 ਫੁੱਟ 10 ਇੰਚ ਕੱਦ ਅਤੇ ਦਰਮਿਆਨੇ ਸਰੀਰ ਵਾਲਾ ਮੰਚਲਪ੍ਰੀਤ ਸਿੰਘ ਅਕਸਰ ਹੀ Saint Vital Park, Birds Hill Park ਅਤੇ ਦੱਖਣੀ ਵਿਨੀਪੈਗ ਦੇ ਇਲਾਕਿਆਂ ਵੱਲ ਆਉਂਦਾ ਜਾਂਦਾ ਨਜ਼ਰ ਆਉਂਦਾ ਸੀ, ਪਰ ਗੁੰਮਸ਼ੁਦਗੀ ਮਗਰੋਂ ਉਸ ਦੀ ਕੋਈ ਉੱਗ ਸੁੱਗ ਨਾ ਲੱਗ ਸਕੀ। ਪਿਛਲੇ ਦਿਨੀ ਮੈਨੀਟੋਬਾ ਦੇ ਡੌਫਿਨ ਕਸਬੇ ਨੇੜੇ ਵੈਲੀ ਰਿਵਰ ਚੋਂ ਇੱਕ ਲਾਸ਼ ਬਰਾਮਦ ਕੀਤੀ ਗਈ, ਜਿਸ ਦੀ ਪਛਾਣ ਕਰਨੀ ਸੰਭਵ ਨਹੀਂ ਸੀ। ਹਾਲਾਤ ਦੀ ਨਜ਼ਾਕਤ ਨੂੰ ਸਮਝਦਿਆਂ RCMP ਵੱਲੋਂ ਲਾਸ਼ ਦਾ DNA ਨਮੂਨਾ ਲੈ ਕੇ ਮੰਚਲਪ੍ਰੀਤ ਸਿੰਘ ਦੇ ਮਾਪਿਆਂ ਨਾਲ ਮਿਲਾਇਆ ਗਿਆ, ਜੋ ਮੇਲ ਖਾ ਗਿਆ। ਪੁਲਿਸ ਨੇ ਮੰਚਲਪ੍ਰੀਤ ਸਿੰਘ ਦੀ ਮੌਤ ਬਾਰੇ ਤਸਦੀਕ ਕਰ ਦਿੱਤੀ, ਪਰ ਦੂਜੇ ਪਾਸੇ ਆਪਣੇ ਲਾਪਤਾ ਪੁੱਤ ਦੇ ਪਰਤਣ ਦੀ ਉਮੀਦ 'ਚ ਬੈਠੇ ਸੇਖੋਂ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਪਰਿਵਾਰ ਦੇ ਨਜ਼ਦੀਕੀ ਰੋਬਿਨ ਬਰਾੜ ਨੇ GoFundMe page ਸਥਾਪਿਤ ਕਰਦਿਆਂ ਦੱਸਿਆ ਕਿ ਮੰਚਲਪ੍ਰੀਤ ਸੇਖੋਂ ਦੇ ਮਾਪੇ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਤੇ ਉੱਪਰੋਂ ਪੁੱਤ ਦੇ ਵਿਛੋੜੇ ਨੇ ਉਹਨਾਂ ਨੂੰ ਧੁਰ ਅੰਦਰੋਂ ਤੋੜ ਕੇ ਰੱਖ ਦਿੱਤਾ ਹੈ। ਰੋਬਿਨ ਬਰਾੜ ਮੁਤਾਬਕ ਮੰਚਲਪ੍ਰੀਤ ਸਿੰਘ ਦੇ ਮਾਪੇ ਕੁਝ ਸਮਾਂ ਪਹਿਲਾਂ ਹੀ ਕੈਨੇਡਾ ਪੁੱਜੇ ਸਨ ਅਤੇ ਅਚਨਚੇਤ ਵਾਪਰੇ ਇਸ ਭਾਣੇ ਮਗਰੋਂ ਡੂੰਘੇ ਸਦਮੇ 'ਚ ਨੇ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ ਦੇ ਪਾਣੀਆਂ 'ਚ ਪੰਜਾਬੀ ਨੌਜਵਾਨਾਂ ਦੇ ਡੁੱਬਣ ਦੀਆਂ ਇੱਕ ਮਗਰੋਂ ਇੱਕ ਕਈ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਕੁਝ ਦਿਨ ਪਹਿਲਾਂ ਓਨਟਾਰੀਓ ਦੇ ਧਰੁਵ ਅਤੇ ਕੁਨਾਲ ਨਾਂ ਦੇ ਦੋ ਨੌਜਵਾਨ ਝੀਲ 'ਚ ਡੁੱਬ ਗਏ ਤੇ ਹੁਣ ਮੰਚਲਪ੍ਰੀਤ ਸਿੰਘ ਦੀ ਖਬਰ ਆ ਗਈ। ਦੂਜੇ ਪਾਸੇ BC ਦੇ ਨਿਊ ਵੈਸਟਮਿੰਸਟਰ ਵਿਖੇ 1.5 ਮਹੀਨੇ ਤੋਂ ਲਾਪਤਾ ਨਿਸ਼ਾਨ ਸਿੰਘ ਦੀ ਕੋਈ ਉੱਗ ਸੁੱਗ ਨਹੀਂ ਲੱਗ ਸਕੀ। ਨਿਸ਼ਾਨ ਸਿੰਘ ਨੂੰ ਆਖਰੀ ਵਾਰ ਸ਼ਹਿਰ ਦੇ ਕੁਈਨਜ਼ਬਰੋ ਇਲਾਕੇ ਦੇ ਵਿੱਚ ਵੇਖਿਆ ਗਿਆ ਸੀ ਅਤੇ ਇਸ ਵੇਲੇ ਬਰੈਂਪਟਨ ਸ਼ਹਿਰ ਵਿੱਚ ਉਸ ਦੀ ਮੌਜੂਦਗੀ ਦੇ ਸੰਕੇਤ ਮਿਲੇ ਨੇ, ਪਰ ਤਸਦੀਕ ਨਹੀਂ ਕੀਤਾ ਜਾ ਸਕਿਆ। ਕੈਨੇਡਾ ਅਤੇ ਇਸ ਦੇ ਗੁਆਂਢੀ ਦੇਸ਼ ਦੇ ਵਿਚਕਾਰ ਸ਼ਬਦਾਂ ਅਤੇ ਟੈਰਿਫ ਦੀ ਜੰਗ ਤੇਜ਼ ਹੋ ਗਈ ਹੈ। ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਸ਼ਾਇਦ ਦੁਨੀਆ ਦੇ ਸਭ ਤੋਂ ਵੱਧ ਨਾਪਸੰਦ ਕੀਤੇ ਜਾਣ ਵਾਲੇ ਸਿਆਸਤਦਾਨ ਨੇ। ਇਹ ਪੁੱਛੇ ਜਾਣ ਤੇ ਕਿ ਕਈ ਮਹੀਨਿਆਂ ਦੇ ਟੈਰਿਫ ਅਤੇ ਹੁਣ 51ਵਾਂ ਰਾਜ ਬਣਨ ਦੀਆਂ ਗੱਲਾਂ ਤੋਂ ਬਾਅਦ ਕੈਨੇਡੀਅਨ ਲੋਕ ਅਮਰੀਕੀ ਰਾਸ਼ਟਰਪਤੀ ਨੂੰ ਕਿਵੇਂ ਦੇਖਦੇ ਨੇ, ਤਾਂ ਫੋਰਡ ਨੇ ਕਿਹਾ ਕਿ ਟਰੰਪ ਬਹੁਤ ਹੀ ਨਾਪਸੰਦ ਕੀਤੇ ਜਾਣ ਵਾਲੇ ਵਿਅਕਤੀ ਨੇ। ਉਹਨਾਂ ਨੇ ਆਪਣੇ ਸਭ ਤੋਂ ਕਰੀਬੀ ਪਰਿਵਾਰਕ ਮੈਂਬਰ ਤੇ ਹਮਲਾ ਕੀਤਾ ਤੇ ਅਸੀਂ ਇਸ ਨੂੰ ਇਸ ਤਰ੍ਹਾਂ ਦੇਖਦੇ ਹਾਂ। ਮਹੀਨੇ ਦੇ ਸ਼ੁਰੂ 'ਚ ਟਰੰਪ ਨੇ ਅਮਰੀਕਾ 'ਚ ਵਿਕਣ ਵਾਲੇ ਸਾਰੇ ਕੈਨੇਡੀਅਨ ਉਤਪਾਦਾਂ ਤੇ 35% ਟੈਰਿਫ ਲਗਾ ਦਿੱਤੇ ਸਨ, ਜੋ ਮੌਜੂਦਾ ਵਪਾਰ ਸੌਦੇ ਦੇ ਅਧੀਨ ਨਹੀਂ ਹਨ। ਜਦਕਿ ਫੋਰਡ ਨੇ ਜਵਾਬ 'ਚ ਡਾਲਰ ਬਨਾਮ ਡਾਲਰ ਦੇ ਜਵਾਬੀ ਟੈਰਿਫ ਦੀ ਵਕਾਲਤ ਕੀਤੀ ਹੈ। ਪ੍ਰਧਾਨ ਮੰਤਰੀ mark carney ਨੇ ਇਸ ਸਲਾਹ ਨੂੰ ਨਹੀਂ ਮੰਨਿਆ ਅਤੇ ਅਮਰੀਕੀ ਉਤਪਾਦਾਂ ਤੇ ਨਵੇਂ ਉਪਾਅ ਪੇਸ਼ ਨਹੀਂ ਕੀਤੇ।
ਫੋਰਡ ਅਨੁਸਾਰ ਇਹ ਚਿੰਤਤ ਨੇ ਕਿ ਟਰੰਪ ਮੌਜੂਦਾ ਕੈਨੇਡਾ ਅਮਰੀਕਾ ਵਪਾਰ ਸੌਦੇ ਨੂੰ ਰੱਦ ਕਰ ਸਕਦੇ ਨੇ ਤੇ ਜਲਦੀ ਹੀ ਨਵੇਂ ਸਮਝੌਤੇ ਸ਼ੁਰੂ ਕਰ ਸਕਦੇ ਨੇ। ਉਹਨਾਂ ਨੇ ਕਿਹਾ ਕਿ ਇਹ ਬੰਦਾ ਸਾਡੇ ਤੇ ਹਮਲਾ ਕਰ ਰਿਹਾ ਹੈ। ਮੈਂ ਪ੍ਰਾਰਥਨਾ ਕਰ ਰਿਹਾ ਹਾਂ ਕਿ ਸਭ ਕੁਝ ਠੀਕ ਹੋਵੇਗਾ, ਪਰ ਜੇ ਨਹੀਂ ਹੁੰਦਾ, ਮੈਂ ਲੋਕਾਂ ਨੂੰ ਪੁੱਛਾਂਗਾ ਕਿ ਕੀ ਤੁਹਾਨੂੰ ਰਾਸ਼ਟਰਪਤੀ ਟਰੰਪ ਤੇ ਭਰੋਸਾ ਹੈ? ਮੈਨੂੰ ਨਹੀਂ ਹੈ। ਫੋਰਡ ਨੇ ਪਹਿਲਾਂ ਫਰਵਰੀ ਦੀਆਂ ਅਚਨਚੇਤ ਚੋਣਾਂ ਦੀ ਮੁਹਿੰਮ ਦੌਰਾਨ ਅਤੇ ਉਹਨਾਂ ਦੀ ਤੀਜੀ ਬਹੁਮਤ ਦੀ ਜਿੱਤ ਤੋਂ ਬਾਅਦ ਟਰੰਪ ਵਿਰੁੱਧ ਰੋਸ ਪ੍ਰਗਟਾਇਆ ਸੀ। ਉਹਨਾਂ ਨੇ ਮਾਰਚ 'ਚ ਐਲਨ ਮਸਕ ਦੀ ਸਟਾਰਲਿੰਕ ਨਾਲ ਇਕਰਾਰਨਾਮਾ ਰੱਦ ਕਰਕੇ ਤੇ ਸ਼ੈਲਫਾਂ ਤੋਂ ਅਮਰੀਕੀ ਸ਼ਰਾਬ ਨੂੰ ਹਟਾ ਕੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਸੀ। ਟਰੰਪ ਨੇ ਖੁਦ ਓਨਟਾਰੀਓ ਦੇ ਪ੍ਰੀਮੀਅਰ ਅਤੇ ਉਹਨਾਂ ਦੀਆਂ ਟਿੱਪਣੀਆਂ ਨੂੰ ਅਣਗੌਲਿਆਂ ਕੀਤਾ ਹੈ। ਫੋਰਡ ਨੇ ਸਾਲ ਦੇ ਸ਼ੁਰੂ 'ਚ ਸੰਯੁਕਤ ਰਾਜ ਨੂੰ ਬਿਜਲੀ ਨਿਰਯਾਤ ਤੇ ਥੋੜ੍ਹੇ ਸਮੇਂ ਲਈ ਸਰਚਾਰਜ ਲਗਾਉਣ ਅਤੇ ਨਿਊਯਾਰਕ ਵਰਗੇ ਉੱਤਰੀ ਰਾਜਾਂ ਨੂੰ ਪੂਰੀ ਤਰ੍ਹਾਂ ਬੰਦ ਕਰਨ ਦੀ ਧਮਕੀ ਨਾਲ ਉਹਨਾਂ ਦਾ ਧਿਆਨ ਖਿੱਚਿਆ ਸੀ। ਇਸ ਧਮਕੀ ਨੇ ਅਮਰੀਕੀ ਰਾਸ਼ਟਰਪਤੀ ਵੱਲੋਂ ਇੱਕ ਵਿਰੋਧੀ ਪ੍ਰਤੀਕਿਰਿਆ ਨੂੰ ਜਨਮ ਦਿੱਤਾ, ਜਿਨ੍ਹਾਂ ਨੇ ਫੋਰਡ ਨੂੰ ਮਜ਼ਬੂਤ ਆਦਮੀ ਕਿਹਾ ਅਤੇ ਫਿਰ ਇਸ ਬਾਰੇ ਸ਼ੇਖੀ ਮਾਰੀ ਕਿ ਧਮਕੀ ਕਿਵੇਂ ਵਾਪਸ ਲੈ ਲਈ ਗਈ ਸੀ। ਫੋਰਡ ਨੇ ਵਾਸ਼ਿੰਗਟਨ ਡੀਸੀ 'ਚ ਵਣਜ ਸਕੱਤਰ ਹਾਵਰਡ ਲੂਟਨਿਕ ਨਾਲ ਇੱਕ ਮੀਟਿੰਗ ਦੇ ਬਦਲੇ 'ਚ ਸਿਰਫ 24 ਘੰਟਿਆਂ ਤੋਂ ਬਾਅਦ ਊਰਜਾ ਸਰਚਾਰਜ ਨੂੰ ਵਾਪਸ ਲੈ ਲਿਆ ਸੀ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ 'ਚ ਪੈਂਦੇ ਪੰਜਾਬੀਆਂ ਦੀ ਸੰਘਣੀ ਆਬਾਦੀ ਵਾਲੇ ਐਬਟਸਫੋਰਡ ਸ਼ਹਿਰ ਦੀ ਪੁਲਿਸ ਵੱਲੋਂ ਬੋਲਾਵ ਰੈਪ ਯੰਤਰ ਨੂੰ ਆਪਣਾ ਹਥਿਆਰ ਬਣਾਇਆ ਗਿਆ ਹੈ। ਇਸ ਤਕਨੀਕ ਦੀ ਹਾਲ 'ਚ ਹੀ ਪ੍ਰੈਕਟੀਕਲ ਤੌਰ ਤੇ ਵਰਤੋਂ ਕੀਤੀ ਗਈ। ਜ਼ਿਕਰਯੋਗ ਹੈ ਕਿ ਇਹ ਇੱਕ ਅਜਿਹਾ ਛੋਟਾ ਮਕੈਨੀਕਲ ਡਿਵਾਈਸ ਹੈ ਜਿਸ ਦੀ ਲੋੜ ਪੈਣ ਤੇ ਬਟਨ ਦਬਾਉਣ ਮਗਰੋਂ ਨਿਕਲਦੀਆਂ ਬੈਲਟਾਂ ਲੋੜੀਂਦੇ ਸੰਬੰਧਿਤ ਵਿਅਕਤੀ ਦੀਆਂ ਲੱਤਾਂ ਤੇ ਬਾਹਾਂ ਨੂੰ ਤੁਰੰਤ ਲਪੇਟ ਕੇ ਬਿਨਾਂ ਨੁਕਸਾਨ ਉਸ ਨੂੰ ਕਾਬੂ ਕਰਨ 'ਚ ਮਦਦ ਕਰਦੀਆਂ ਨੇ। ਇਸੇ ਤਕਨੀਕ ਦੀ ਵਰਤੋਂ ਕਰਦਿਆਂ ਅੱਜ ਪਹਿਲੀ ਵਾਰ ਐਬਟਸਫੋਰਡ ਪੁਲਿਸ ਵੱਲੋਂ ਰੋਡ ਤੇ ਆ ਕੇ ਰੁਕਾਵਟ ਪੈਦਾ ਕਰਨ ਵਾਲੇ ਇੱਕ ਵਿਅਕਤੀ ਨੂੰ ਬਿਨਾਂ ਕੋਈ ਨੁਕਸਾਨ ਪਹੁੰਚਾਏ ਕਾਬੂ ਕਰ ਲਿਆ ਗਿਆ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਅਮਰੀਕਾ ਦੇ ਕਈ ਸ਼ਹਿਰਾਂ 'ਚ ਵੀ ਇਹ ਤਕਨੀਕ ਅਪਣਾਈ ਜਾਂਦੀ ਹੈ। ਐਬਟਸਫੋਰਡ ਪੁਲਿਸ ਡਿਪਾਰਟਮੈਂਟ ਨੇ ਇੱਕ ਸਾਲ ਤੋਂ ਵੱਧ ਸਮੇਂ ਤੱਕ ਇਸ ਡਿਵਾਈਸ ਦੀ ਜਾਂਚ ਕਰਨ ਤੋਂ ਬਾਅਦ ਹੁਣ ਇਸ ਨੂੰ ਆਪਣੇ ਕੁਝ ਅਫਸਰਾਂ ਦੇ ਡਿਊਟੀ ਬੈਲਟ 'ਚ ਪੱਕੇ ਤੌਰ ਤੇ ਸ਼ਾਮਲ ਕਰ ਲਿਆ ਹੈ। ਇਸ ਡਿਵਾਈਸ ਦਾ ਨਾਮ ਬੋਲਾਵ ਰੈਪ 150 ਹੈ। ਇਸ ਡਿਵਾਈਸ ਦਾ ਵਜ਼ਨ ਲਗਭਗ 2 ਔਂਸ ਹੈ ਅਤੇ ਇਸ ਦੀ ਰੇਂਜ 10 ਤੋਂ 25 ਫੁੱਟ ਤੱਕ ਹੈ। ਇਹ ਇੱਕ ਖਾਸ ਕਿਸਮ ਦੀ ਰੱਸੀ ਛੱਡਦਾ ਹੈ ਜੋ ਮੁਲਜ਼ਮ ਦੀਆਂ ਲੱਤਾਂ ਜਾਂ ਬਾਹਾਂ ਦੁਆਲੇ ਲਪੇਟੀ ਜਾਂਦੀ ਹੈ। ਇਹ ਡਿਵਾਈਸ ਰਬੜ ਦੀਆਂ ਗੋਲੀਆਂ, ਸਟਨ ਗਨ ਅਤੇ ਡੰਡਿਆਂ ਵਰਗੀਆਂ ਹੋਰ ਡਿਵਾਈਸਿਸ ਦਾ ਇੱਕ ਬਦਲ ਹੈ। ਪੁਲਿਸ ਨੇ ਬੁਲਾਵ ਰੈਪ ਦੀ ਵਰਤੋਂ ਲਗਭਗ 20 ਵਾਰ ਕੀਤੀ ਹੈ ਤੇ ਕਿਸੇ ਵੀ ਮੁਲਜ਼ਮ ਨੂੰ ਕੋਈ ਸੱਟ ਨਹੀਂ ਲੱਗੀ ਤੇ ਸਾਰਿਆਂ ਨੂੰ ਬਿਨਾਂ ਕਿਸੇ ਹੋਰ ਮੁਸ਼ਕਲ ਦੇ ਗ੍ਰਿਫਤਾਰ ਕਰ ਲਿਆ ਗਿਆ। ਕੈਨੇਡਾ ਦੇ BC 'ਚ ਗੋਲੀਬਾਰੀ ਦੀਆਂ ਵਾਰਦਾਤਾਂ ਦਰਮਿਆਨ ਕੁਝ ਮਨਚਲਿਆਂ ਵੱਲੋਂ ਐਬਟਸਫੋਰਡ ਦੀਆਂ ਸੜਕਾਂ ਤੇ ਏਅਰ ਗਨਜ਼ ਨਾਲ ਛਰਰੇ ਚਲਾਉਣ ਦਾ ਹੈਰਾਨੀਕੁੰਨ ਮਾਮਲਾ ਸਾਹਮਣੇ ਆਇਆ ਹੈ। ਐਬਟਸਫੋਰਡ ਪੁਲਿਸ ਨੇ ਦੱਸਿਆ ਕਿ ਬੁੱਧਵਾਰ ਸ਼ਾਮ 6:15 ਵਜੇ ਤੋਂ ਰਾਤ 9:45 ਵਜੇ ਤੱਕ ਪੈਲਟ ਗਨ ਜਾਂ ਏਅਰ ਸੌਫਟ ਗਨਜ਼ ਦੀ ਵਰਤੋਂ ਕਰਦਿਆਂ ਜਨਤਕ ਥਾਵਾਂ ਤੇ ਛਰਰੇ ਚਲਾਏ ਗਏ। ਛਰਰੇ ਚਲਾਉਣ ਵਾਲੇ ਸਫੇਦ ਰੰਗ ਦੀ SUV 'ਚ ਸਵਾਰ ਸਨ ਤੇ ਸਾਊਥ ਏਸ਼ੀਅਨ ਮੂਲ ਦੇ ਨਜ਼ਰ ਆ ਰਹੇ ਸਨ। ਛਰਰੇ ਚਲਾਉਣ ਕਾਰਨ ਪੈਦਲ ਜਾ ਰਿਹਾ ਇੱਕ ਰਾਹੀ ਮਾਮੂਲੀ ਤੌਰ ਤੇ ਜ਼ਖਮੀ ਹੋਇਆ। ਐਬਟਸਫੋਰਡ ਪੁਲਿਸ ਨੇ ਜਨਰਲ ਇਨਵੈਸਟੀਗੇਟਿਵ ਸੈਕਸ਼ਨ ਵੱਲੋਂ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਤੇ ਇਹ ਵੀ ਤੈਅ ਕੀਤਾ ਜਾ ਰਿਹਾ ਕਿ ਕੀ ਸਾਰੀਆਂ ਵਾਰਦਾਤਾਂ ਆਪਸ ਦੇ ਵਿੱਚ ਜੁੜੀਆਂ ਨੇ। ਜਾਂਚਕਰਤਾਵਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਇਹਨਾਂ ਵਾਰਦਾਤਾਂ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਐਬਟਸਫੋਰਡ ਪੁਲਿਸ ਡਿਪਾਰਟਮੈਂਟ ਨਾਲ 604-859-5225 ਤੇ ਸੰਪਰਕ ਕੀਤਾ ਜਾਵੇ। ਪੁਲਿਸ ਨੇ ਦੱਸਿਆ ਕਿ ਪਹਿਲੀ ਵਾਰਦਾਤ ਪੀਅਰਡਨਵਿਲ ਅਤੇ ਐਮਰਸਨ ਸਟਰੀਟ ਵਿਖੇ ਵਾਪਰੀ, ਜਦਕਿ ਦੂਜੀ ਵਾਰਦਾਤ ਮਾਊਂਟ ਲੀਹਮਨ ਰੋਡ ਅਤੇ ਸੈਂਡ ਪਾਈਪਰ ਡਰਾਈਵ ਵਿਖੇ ਵਾਪਰੀ। ਇਸ ਤੋਂ ਇਲਾਵਾ ਜਾਰਜ ਫਰਗਿਊਸਨ ਵੇ ਅਤੇ ਗਲੈਡਵਿਨ ਰੋਡ ਤੇ ਵੀ ਛਰਰੇ ਚੱਲਣ ਦੀ ਰਿਪੋਰਟ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਹਰਸਿਮਰਤ ਰੰਧਾਵਾ ਦੇ ਕਤਲ ਮਾਮਲੇ 'ਚ ਇੱਕ ਵਿਅਕਤੀ ਗ੍ਰਿਫਤਾਰ, ਪੁਲਿਸ ਨੇ ਆਰੋਪੀ ਤੇ ਪਹਿਲੀ ਡਿਗਰੀ ਦਾ ਕਤਲ ਦਾ ਦੋਸ਼ ਲਗਾਇਆ। ਰੈਂਕਿੰਗ 'ਚ ਕੈਨੇਡਾ ਦਾ ਪਾਸਪੋਰਟ ਆਇਆ 8ਵੇਂ ਸਥਾਨ ਤੇ, ਪਿਛਲੇ ਸਾਲ ਸੀ 7ਵੇਂ ਤੇ, ਇਸ ਵਾਰ ਇੱਕ ਪਾਇਦਾਨ ਆਇਆ ਹੇਠਾਂ। ਕੈਨੇਡਾ 'ਚ 5 ਸਾਲਾਂ ਅੰਦਰ 1203 ਭਾਰਤੀਆਂ ਦੀ ਮੌਤ, ਭਾਰਤ ਸਰਕਾਰ ਨੇ ਸੰਸਦ 'ਚ ਮੌਤਾਂ ਦੇ ਅੰਕੜੇ ਕੀਤੇ ਸਾਂਝੇ। ਕੈਨੇਡਾ ਜਾਣ ਦੀਆਂ ਚਾਹਵਾਨ ਕੁੜੀਆਂ ਲਈ ਖੁਸ਼ਖਬਰੀ, ਨਰਸਿੰਗ ਕਰਨ ਵਾਲਿਆਂ ਨੂੰ ਮਿਲੇਗਾ ਸੁਨਹਿਰੀ ਮੌਕਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.